ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ Jaisi karni vaisi bharni, ਅੰਨ੍ਹਾ ਫ਼ਕੀਰ ਅੱਖਾਂ ਖੋਲ੍ਹ ਗਿਆ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ। ਉੱਤਰ ਭਾਰਤ ਦੇ ਇੱਕ ਸੁਹਾਵਣੇ ਇਲਾਕੇ ਵਿੱਚ ਧਰਮਪੁਰ ਨਾਂ ਦਾ ਇੱਕ ਛੋਟਾ ਜਿਹਾ ਪਿੰਡ ਵਸਦਾ ਸੀ। ਪਿੰਡ ਚਾਰੇ ਪਾਸੇ ਹਰੇ-ਭਰੇ ਖੇਤਾਂ, ਪੀਪਲਾਂ ਤੇ ਬੋਹੜਾਂ ਨਾਲ ਘਿਰਿਆ ਹੋਇਆ ਸੀ। ਸਵੇਰੇ-ਸਵੇਰੇ ਮੁਰਗਿਆਂ ਦੀ ਵਾਂਗਾਂ, ਖੇਤਾਂ ਵਿੱਚ ਹਲ ਚਲਾਉਂਦੇ ਕਿਸਾਨਾਂ ਦੀਆਂ ਆਵਾਜ਼ਾਂ ਅਤੇ ਮੰਦਰ ਦੀ ਘੰਟੀ ਪਿੰਡ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਸਨ। ਧਰਮਪੁਰ ਦੇ ਲੋਕ ਸਿੱਧੇ-ਸਾਦੇ ਸਨ, ਪਰ ਹਰ ਪਿੰਡ ਵਾਂਗ ਇੱਥੇ ਵੀ ਹਰ ਕਿਸਮ ਦੇ ਮਨੁੱਖ ਮਿਲਦੇ ਸਨ। ਕੁਝ ਦਿਆਲੂ, ਕੁਝ ਲਾਲਚੀ, ਕੁਝ ਹੰਕਾਰੀ ਅਤੇ ਕੁਝ ਐਸੇ ਜੋ ਸਿਰਫ ਆਪਣਾ ਸਵਾਰਥ ਹੀ ਵੇਖਦੇ ਸਨ। ਇਸ ਪਿੰਡ ਵਿੱਚ ਇੱਕ ਅਜੀਬ ਜਿਹਾ ਮਨੁੱਖ ਆ ਕੇ ਵਸਦਾ ਸੀ, ਅੰਨ੍ਹਾ ਫ਼ਕੀਰ। ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਕਿੱਥੋਂ ਆਇਆ ਸੀ। ਉਹ ਲੰਮੇ ਕੱਦ ਦਾ, ਸੁੱਕੇ ਸਰੀਰ ਵਾਲਾ, ਸਫੈਦ ਦਾੜ੍ਹੀ ਅਤੇ ਸਿਰ ਉੱਤੇ ਪੁਰਾਣੀ ਚਾਦਰ ਪਹਿਨਿਆ ਹੋਇਆ ਰਹਿੰਦਾ ਸੀ। ਅੱਖਾਂ ਉਸ ਦੀਆਂ ਬਿਲਕੁਲ ਬੰਦ ਰਹਿੰਦੀਆਂ, ਜਿਵੇਂ ਰੌਸ਼ਨੀ ਨੇ ਕਦੇ ਉਹਨਾਂ ਨੂੰ ਛੂਹਿਆ ਹੀ ਨਾ ਹੋਵੇ। ਹੱਥ ਵਿੱਚ ਲੱਕੜੀ ਦੀ ਲਾਠੀ ਅਤੇ ਮੂੰਹੋਂ ਹੌਲੀ-ਹੌਲੀ ਨਿਕਲਦਾ ਰਾਮ ਰਾਮ ਉਸ ਦੀ ਪਹਿਚਾਣ ਸੀ। ਉਹ ਹਰ ਸਵੇਰ ਪਿੰਡ ਦੇ ਮੰਦਰ ਦੇ ਨੇੜੇ ਆ ਕੇ ਬੈਠ ਜਾਂਦਾ। ਲੋਕ ਪਹਿਲਾਂ ਉਸ ਨੂੰ ਦਇਆ ਦੀ ਨਜ਼ਰ ਨਾਲ ਵੇਖਦੇ, ਕੁਝ ਦਾਨ ਪਾਣੀ ਦੇ ਦਿੰਦੇ, ਕੁਝ ਰੋਟੀ ਤੇ ਕੁਝ ਅਨਾਜ। ਪਰ ਇਹ ਫਕੀਰ ਆਮ ਫਕੀਰਾਂ ਵਾਂਗ ਨਹੀਂ ਸੀ। ਭਾਵੇਂ ਉਹ ਅੱਖਾਂ ਨਾਲ ਨਹੀਂ ਵੇਖ ਸਕਦਾ ਸੀ, ਪਰ ਉਸ ਦੀ ਸੋਚ ਬਹੁਤ ਤੇਜ਼ ਸੀ। ਜਦੋਂ ਵੀ ਕੋਈ ਉਸ ਦੇ ਕੋਲ ਬੈਠਦਾ, ਉਹ ਉਸ ਮਨੁੱਖ ਦੇ ਮਨ ਦੀ ਹਾਲਤ ਨੂੰ ਉਸ ਦੇ ਬੋਲਾਂ, ਸਾਂਸਾਂ ਅਤੇ ਆਵਾਜ਼ ਤੋਂ ਸਮਝ ਲੈਂਦਾ। ਕਈ ਵਾਰ ਲੋਕ ਉਸ ਕੋਲ ਆਪਣਾ ਦੁੱਖ ਸਾਂਝਾ ਕਰਨ ਆਉਂਦੇ। "ਬਾਬਾ ਜੀ," ਇੱਕ ਕਿਸਾਨ ਨੇ ਕਿਹਾ, "ਮੇਰੇ ਖੇਤਾਂ ਵਿੱਚ ਫਸਲ ਨਹੀਂ ਹੋ ਰਹੀ।" ਫਕੀਰ ਨੇ ਹੌਲੀ ਜਿਹੀ ਮੁਸਕਾਨ ਨਾਲ ਕਿਹਾ, "ਬੀਜ ਤੋਂ ਪਹਿਲਾਂ ਜ਼ਮੀਨ ਨੂੰ ਸੀਂਚ, ਪੁੱਤਰ, ਧੋਖੇ ਦੀ ਫਸਲ ਕਦੇ ਨਹੀਂ ਉਗਦੀ।" ਲੋਕ ਹੈਰਾਨ ਰਹਿ ਜਾਂਦੇ, ਕੁਝ ਸਮਝ ਜਾਂਦੇ, ਕੁਝ ਹੱਸ ਕੇ ਟਾਲ ਦਿੰਦੇ। ਧਰਮਪੁਰ ਵਿੱਚ ਇੱਕ ਬਹੁਤ ਅਮੀਰ ਵਿਅਕਤੀ ਰਹਿੰਦਾ ਸੀ, ਸੇਠ ਧਨਰਾਜ। ਉਸ ਦੇ ਕੋਲ ਬਹੁਤ ਜ਼ਮੀਨ, ਸੋਨਾ, ਗੋਦਾਮ ਅਤੇ ਨੌਕਰ ਚਾਕਰ ਸਨ, ਪਰ ਉਸ ਦਾ ਦਿਲ ਪੱਥਰ ਦਾ ਸੀ। ਉਹ ਗਰੀਬਾਂ ਦਾ ਖੂਨ ਚੂਸ ਕੇ ਅਮੀਰ ਬਣਿਆ ਸੀ। ਕਿਸਾਨਾਂ ਨੂੰ ਉਧਾਰ ਦੇ ਕੇ ਉਹਨਾਂ ਦੀ ਜ਼ਮੀਨ ਹੜਪ ਲੈਂਦਾ, ਮਜ਼ਦੂਰਾਂ ਨੂੰ ਪੂਰੀ ਮਜ਼ਦੂਰੀ ਨਹੀਂ ਦਿੰਦਾ। ਜਦੋਂ ਉਸਨੇ ਅੰਨ੍ਹੇ ਫਕੀਰ ਬਾਰੇ ਸੁਣਿਆ, ਤਾਂ ਉਸਦੇ ਮਨ ਵਿੱਚ ਤਿਰਸਕਾਰ ਪੈਦਾ ਹੋਇਆ। "ਇਹ ਫਕੀਰ ਲੋਕਾਂ ਨੂੰ ਭੜਕਾਉਂਦਾ ਹੈ," ਸੇਠ ਨੇ ਆਪਣੇ ਮੁਨੀਮ ਨੂੰ ਕਿਹਾ। "ਸਬਕ ਸਿਖਾਉਣਾ ਪਵੇਗਾ।"
ਇੱਕ ਦਿਨ ਸੇਠ ਧਨਰਾਜ ਖੁਦ ਫਕੀਰ ਕੋਲ ਗਿਆ। ਉਸਨੇ ਮਹਿੰਗੇ ਕੱਪੜੇ ਪਾਏ ਹੋਏ ਸਨ ਅਤੇ ਆਵਾਜ਼ ਵਿੱਚ ਹੰਕਾਰ ਸੀ। "ਬਾਬਾ," ਸੇਠ ਨੇ ਕਿਹਾ, "ਸੁਣਿਆ ਹੈ ਤੂੰ ਸਭ ਕੁਝ ਜਾਣਦਾ ਹੈ। ਦੱਸ, ਮੇਰਾ ਭਵਿੱਖ ਕੀ ਹੈ?" ਫਕੀਰ ਨੇ ਲਾਠੀ ਨਾਲ ਧਰਤੀ ਛੂਹੀ ਅਤੇ ਕਿਹਾ, "ਜੋ ਬੀਜਿਆ ਹੈ, ਉਹੀ ਕੱਟਣਾ ਹੈ।" ਸੇਠ ਹੱਸ ਪਿਆ। "ਜੇ ਮੈਂ ਤੈਨੂੰ ਦਾਨ ਦਿਆਂ ਤਾਂ?" ਫਕੀਰ ਨੇ ਸ਼ਾਂਤ ਸੁਰ ਵਿੱਚ ਕਿਹਾ, "ਦਾਨ ਹੱਥਾਂ ਨਾਲ ਨਹੀਂ, ਦਿਲ ਨਾਲ ਦਿੱਤਾ ਜਾਂਦਾ ਹੈ।" ਸੇਠ ਨੇ ਮਨ ਵਿੱਚ ਸੋਚਿਆ, ਇਸ ਅੰਨ੍ਹੇ ਨੂੰ ਅਸਲ ਸਬਕ ਸਿਖਾਉਣਾ ਚਾਹੀਦਾ ਹੈ। ਅਗਲੇ ਦਿਨ ਸੇਠ ਨੇ ਸਾਰੇ ਪਿੰਡ ਨੂੰ ਇਕੱਠਾ ਕਰਵਾਇਆ। ਫਕੀਰ ਨੂੰ ਵੀ ਬੁਲਾਇਆ ਗਿਆ। ਸੇਠ ਨੇ ਦਿਖਾਵੇ ਲਈ ਚਾਂਦੀ ਦੇ ਸਿੱਕੇ ਕੱਢੇ ਅਤੇ ਫਕੀਰ ਦੇ ਹੱਥ ਵਿੱਚ ਰੱਖ ਦਿੱਤੇ। ਲੋਕਾਂ ਨੇ ਤਾਲੀਆਂ ਵਜਾਈਆਂ। ਪਰ ਫਕੀਰ ਨੇ ਅਚਾਨਕ ਸਿੱਕੇ ਵਾਪਸ ਰੱਖ ਦਿੱਤੇ। "ਇਹ ਦਾਨ ਨਹੀਂ," ਫਕੀਰ ਨੇ ਕਿਹਾ, "ਇਹ ਹੰਕਾਰ ਹੈ।" ਪਿੰਡ ਵਿੱਚ ਖਾਮੋਸ਼ੀ ਛਾ ਗਈ। ਸੇਠ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਸਨੇ ਮਨ ਵਿੱਚ ਕਸਮ ਖਾ ਲਈ ਕਿ ਫਕੀਰ ਨੂੰ ਨੀਵਾਂ ਦਿਖਾ ਕੇ ਰਹੇਗਾ। ਉਸੇ ਰਾਤ ਭਿਆਨਕ ਤੂਫਾਨ ਆਇਆ। ਮੀਂਹ, ਬਿਜਲੀ ਅਤੇ ਹਨੇਰੀ ਨਾਲ ਸਾਰਾ ਪਿੰਡ ਕੰਬ ਗਿਆ। ਸੇਠ ਦੇ ਗੋਦਾਮ ਵਿੱਚ ਪਾਣੀ ਭਰ ਗਿਆ, ਅਨਾਜ ਸੜ ਗਿਆ। ਸਵੇਰੇ ਫਕੀਰ ਨੇ ਸਿਰਫ ਇੰਨਾ ਕਿਹਾ, "ਕੁਦਰਤ ਵੀ ਨਿਆਂ ਕਰਦੀ ਹੈ।" ਪਰ ਸੇਠ ਨੇ ਇਸ ਨੂੰ ਸਿਰਫ ਇਤਫਾਕ ਸਮਝਿਆ। ਤੂਫਾਨ ਤੋਂ ਬਾਅਦ ਧਰਮਪੁਰ ਪਿੰਡ ਦੀ ਸੂਰਤ ਬਦਲ ਚੁੱਕੀ ਸੀ। ਕੱਚੇ ਘਰਾਂ ਦੀਆਂ ਛੱਤਾਂ ਉੱਡ ਗਈਆਂ, ਖੇਤਾਂ ਵਿੱਚ ਪਾਣੀ ਭਰ ਗਿਆ ਅਤੇ ਕਈ ਕਿਸਾਨਾਂ ਦੀ ਪੂਰੀ ਫਸਲ ਨਸ਼ਟ ਹੋ ਗਈ। ਪਰ ਸਭ ਤੋਂ ਵੱਡਾ ਨੁਕਸਾਨ ਸੇਠ ਧਨਰਾਜ ਦੇ ਗੋਦਾਮ ਨੂੰ ਹੋਇਆ ਸੀ। ਉਸ ਦਾ ਸਾਲਾਂ ਦਾ ਇਕੱਠਾ ਕੀਤਾ ਅਨਾਜ ਗਲ ਕੇ ਬਦਬੂ ਮਾਰ ਰਿਹਾ ਸੀ। ਸੇਠ ਲਈ ਇਹ ਸਿਰਫ ਧਨ ਦੀ ਹਾਨੀ ਨਹੀਂ ਸੀ, ਇਹ ਉਸ ਦੇ ਹੰਕਾਰ ਤੇ ਸੱਟ ਸੀ। ਸਵੇਰੇ ਸੇਠ ਆਪਣੇ ਆਂਗਣ ਵਿੱਚ ਟਹਿਲਦਾ ਰਿਹਾ। ਮੁਨੀਮ ਉਸ ਦੇ ਸਾਹਮਣੇ ਕੰਬਦਾ ਖੜ੍ਹਾ ਸੀ। "ਇਹ ਸਭ ਉਸ ਫਕੀਰ ਦੀ ਬਦਦੁਆ ਹੈ," ਸੇਠ ਗੁੱਸੇ ਨਾਲ ਬੋਲਿਆ। "ਉਸ ਨੂੰ ਪਿੰਡੋਂ ਕੱਢਣਾ ਪਵੇਗਾ।" ਮੁਨੀਮ ਨੇ ਡਰਦੇ ਹੋਏ ਕਿਹਾ, "ਮਾਲਕ, ਲੋਕ ਉਸ ਨੂੰ ਸੰਤ ਮੰਨਦੇ ਨੇ।" "ਮੈਨੂੰ ਲੋਕਾਂ ਨਾਲ ਕੀ?" ਸੇਠ ਚੀਖਿਆ। "ਮੈਂ ਇਸ ਪਿੰਡ ਦਾ ਸੇਠ ਹਾਂ।" ਉਸੇ ਸਮੇਂ ਅੰਨ੍ਹਾ ਫਕੀਰ ਮੰਦਰ ਦੇ ਨੇੜੇ ਬੈਠਾ ਹੋਇਆ ਸੀ। ਤੂਫਾਨ ਨਾਲ ਉਸ ਦੀ ਚਾਦਰ ਭਿੱਜ ਚੁੱਕੀ ਸੀ, ਪਰ ਚਿਹਰੇ ਤੇ ਸ਼ਾਂਤੀ ਸੀ। ਕੁਝ ਗਰੀਬ ਉਸ ਦੇ ਕੋਲ ਆ ਕੇ ਬੈਠ ਗਏ। "ਬਾਬਾ ਜੀ," ਇੱਕ ਬੁੱਢੀ ਮਾਂ ਨੇ ਕਿਹਾ, "ਸਭ ਕੁਝ ਲੁੱਟ ਗਿਆ, ਹੁਣ ਕੀ ਕਰੀਏ?" ਫਕੀਰ ਨੇ ਹੌਲੀ ਕਿਹਾ, "ਜਿਸ ਦੇ ਕੋਲ ਧੀਰਜ ਹੈ, ਉਸ ਦੇ ਕੋਲ ਸਭ ਕੁਝ ਹੈ।" ਉਸਨੇ ਆਪਣੇ ਕੋਲ ਪਈ ਰੋਟੀ ਦਾ ਟੁਕੜਾ ਵੀ ਦੂਜਿਆਂ ਨਾਲ ਵੰਡ ਲਿਆ। ਸੇਠ ਨੇ ਫਕੀਰ ਨੂੰ ਫਸਾਉਣ ਲਈ ਚਾਲ ਚਲੀ। ਉਸਨੇ ਪਟਵਾਰੀ ਅਤੇ ਪਿੰਡ ਦੇ ਸਰਪੰਚ ਨਾਲ ਮਿਲ ਕੇ ਅਰਜ਼ੀ ਲਿਖਵਾ ਦਿੱਤੀ ਕਿ ਫਕੀਰ ਲੋਕਾਂ ਨੂੰ ਭੜਕਾ ਰਿਹਾ ਹੈ ਅਤੇ ਝੂਠੇ ਉਪਦੇਸ਼ ਦੇ ਰਿਹਾ ਹੈ। ਇੱਕ ਦਿਨ ਦੋ ਸਿਪਾਹੀ ਫਕੀਰ ਨੂੰ ਫੜਨ ਆ ਗਏ। "ਤੂੰ ਪਿੰਡ ਵਿੱਚ ਅਸ਼ਾਂਤੀ ਫੈਲਾ ਰਿਹਾ ਹੈ," ਇੱਕ ਸਿਪਾਹੀ ਨੇ ਕਿਹਾ।
ਫਕੀਰ ਨੇ ਸ਼ਾਂਤ ਸੁਰ ਵਿੱਚ ਪੁੱਛਿਆ, ਸੱਚ ਕਹਿਣਾ ਕਦੋਂ ਤੋਂ ਅਪਰਾਧ ਹੋ ਗਿਆ? ਲੋਕਾਂ ਦੀ ਭੀੜ ਇਕੱਠੀ ਹੋ ਗਈ। ਕਈਆਂ ਨੇ ਫਕੀਰ ਦੇ ਹੱਕ ਵਿੱਚ ਆਵਾਜ਼ ਉਠਾਈ, ਪਰ ਸੇਠ ਦੇ ਡਰ ਕਰਕੇ ਜ਼ਿਆਦਾਤਰ ਚੁੱਪ ਰਹੇ। ਫਕੀਰ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਕਾਜ਼ੀ ਸਾਹਿਬ ਨੇ ਪੁੱਛਿਆ, ਕੀ ਤੂੰ ਲੋਕਾਂ ਨੂੰ ਸੇਠ ਦੇ ਖਿਲਾਫ ਭੜਕਾਇਆ? ਫਕੀਰ ਨੇ ਕਿਹਾ, ਮੈਂ ਸਿਰਫ ਇਹ ਕਹਿੰਦਾ ਹਾਂ, ਜੋ ਕਰਦਾ ਹੈ ਉਹੀ ਭਰਦਾ ਹੈ। ਸੇਠ ਹੱਸਿਆ, ਦੇਖੋ ਜੀ, ਇਹ ਲੋਕਾਂ ਨੂੰ ਡਰਾਉਂਦਾ ਹੈ। ਕਾਜ਼ੀ ਨੇ ਫਕੀਰ ਨੂੰ ਤਿੰਨ ਦਿਨ ਲਈ ਪਿੰਡ ਛੱਡਣ ਦਾ ਹੁਕਮ ਦੇ ਦਿੱਤਾ। ਜਦੋਂ ਫਕੀਰ ਪਿੰਡ ਛੱਡ ਕੇ ਜਾ ਰਿਹਾ ਸੀ, ਤਾਂ ਕਈਆਂ ਦੀਆਂ ਅੱਖਾਂ ਭਰ ਆਈਆਂ। ਇੱਕ ਨੌਜਵਾਨ ਨੇ ਪੁੱਛਿਆ, ਬਾਬਾ ਜੀ, ਤੁਸੀਂ ਸਾਨੂੰ ਛੱਡ ਕੇ ਕਿਉਂ ਜਾ ਰਹੇ ਹੋ? ਫਕੀਰ ਨੇ ਕਿਹਾ, ਸੱਚ ਕਦੇ ਵੀ ਕੱਢਿਆ ਨਹੀਂ ਜਾਂਦਾ, ਉਹ ਖੁਦ ਵਾਪਸ ਆ ਜਾਂਦਾ ਹੈ। ਫਕੀਰ ਦੇ ਜਾਣ ਤੋਂ ਕੁਝ ਦਿਨਾਂ ਬਾਅਦ ਸੇਠ ਦੀ ਕਿਸਮਤ ਹੋਰ ਡਿੱਗਣ ਲੱਗੀ। ਉਸ ਦੇ ਕਰਜ਼ਦਾਰ ਇੱਕ-ਇੱਕ ਕਰਕੇ ਮੰਗ ਕਰਨ ਆ ਗਏ। ਉਸ ਦਾ ਵੱਡਾ ਪੁੱਤਰ ਬਿਮਾਰ ਪੈ ਗਿਆ। ਡਾਕਟਰਾਂ ਨੇ ਦਵਾਈਆਂ ਮਹਿੰਗੀਆਂ ਦੱਸੀਆਂ। ਸੇਠ ਨੇ ਪਹਿਲੀ ਵਾਰ ਡਰ ਮਹਿਸੂਸ ਕੀਤਾ। ਉਸ ਨੂੰ ਰਾਤ ਨੂੰ ਸੁਪਨੇ ਆਉਣ ਲੱਗੇ। ਅੰਨ੍ਹਾ ਫਕੀਰ ਲਾਠੀ ਨਾਲ ਖੜਾ ਕਹਿ ਰਿਹਾ ਹੁੰਦਾ, Jaisi karni vaisi bharni। ਸੇਠ ਦੀ ਨੀਂਦ ਉੱਡ ਗਈ। ਫਕੀਰ ਦੇ ਪਿੰਡੋਂ ਜਾਣ ਤੋਂ ਬਾਅਦ ਧਰਮਪੁਰ ਦੀ ਹਵਾ ਬਦਲੀ ਹੋਈ ਲੱਗਣ ਲੱਗੀ, ਜਿਵੇਂ ਕਿਸੇ ਨੇ ਪਿੰਡ ਦੀ ਰੂਹ ਖਿੱਚ ਲਈ ਹੋਵੇ। ਮੰਦਰ ਦੀ ਘੰਟੀ ਵੱਜਦੀ ਸੀ, ਪਰ ਪਹਿਲੀ ਵਾਂਗ ਸ਼ਾਂਤੀ ਨਹੀਂ ਸੀ। ਲੋਕਾਂ ਦੇ ਮਨ ਵਿੱਚ ਇੱਕ ਅਜਿਹਾ ਡਰ ਸੀ ਜੋ ਬਿਨਾਂ ਕਾਰਨ ਦੇ ਵੀ ਘਰ ਕਰ ਜਾਂਦਾ ਹੈ। ਸੇਠ ਧਨਰਾਜ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਸੀ। ਉਸ ਦੇ ਘਰ ਵਿੱਚ ਹਾਸਾ ਗਾਇਬ ਹੋ ਗਿਆ ਸੀ। ਵੱਡਾ ਪੁੱਤਰ ਮੋਹਨਲਾਲ ਦਿਨੋ-ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਵੈਦ ਨੇ ਸਾਫ਼ ਕਹਿ ਦਿੱਤਾ ਸੀ, ਬਿਮਾਰੀ ਸਰੀਰ ਦੀ ਨਹੀਂ, ਮਨ ਦੀ ਲੱਗਦੀ ਹੈ, ਕੋਈ ਵੱਡਾ ਸਦਮਾ ਹੈ। ਸੇਠ ਹਰ ਰਾਤ ਸੋਚਦਾ ਕਿ ਇਹ ਸਭ ਉਸ ਫਕੀਰ ਦੀ ਬਦਦੁਆ ਹੈ, ਪਰ ਤੁਰੰਤ ਹੀ ਉਸ ਦਾ ਹੰਕਾਰ ਉੱਭਰ ਆਉਂਦਾ, ਮੈਂ ਕਿਸੇ ਫਕੀਰ ਤੋਂ ਨਹੀਂ ਡਰਦਾ। ਇੱਕ ਇੱਕ ਕਰਕੇ ਸੇਠ ਦੇ ਗੋਦਾਮ ਖਾਲੀ ਹੋਣ ਲੱਗੇ। ਕਰਜ਼ਦਾਰ ਆਪਣੇ ਪੈਸੇ ਵਾਪਸ ਮੰਗਣ ਆ ਗਏ। ਜਿਸਨੇ ਕਦੇ ਕਿਸਾਨਾਂ ਦੀ ਮਜਬੂਰੀ ਦਾ ਫਾਇਦਾ ਚੁੱਕਿਆ ਸੀ, ਹੁਣ ਖੁਦ ਮਜਬੂਰ ਹੋ ਗਿਆ ਸੀ। ਉਸ ਦੀ ਪਤਨੀ ਨੇ ਇੱਕ ਦਿਨ ਕਿਹਾ, ਜੇ ਕੁਝ ਗਲਤ ਕੀਤਾ ਹੈ ਤਾਂ ਮਾਫੀ ਮੰਗ ਲਓ, ਹੰਕਾਰ ਸਭ ਕੁਝ ਖਾ ਜਾਂਦਾ ਹੈ। ਪਰ ਸੇਠ ਨੇ ਗੁੱਸੇ ਨਾਲ ਕਿਹਾ, ਚੁੱਪ ਰਹੋ, ਮੈਂ ਸੇਠ ਹਾਂ। ਇੱਕ ਸ਼ਾਮ ਸੇਠ ਇਕੱਲਾ ਬੈਠਾ ਸੀ। ਅਚਾਨਕ ਦਰਵਾਜ਼ੇ ਤੇ ਲਾਠੀ ਦੀ ਟਕ-ਟਕ ਦੀ ਆਵਾਜ਼ ਆਈ। ਉਸ ਦਾ ਦਿਲ ਧੜਕ ਰਿਹਾ ਸੀ। ਦਰਵਾਜ਼ਾ ਖੁੱਲ੍ਹਿਆ, ਸਾਹਮਣੇ ਉਹੀ ਅੰਨ੍ਹਾ ਫਕੀਰ ਖੜਾ ਸੀ। ਤੁਮ, ਸੇਠ ਕੰਬਦੀ ਆਵਾਜ਼ ਵਿੱਚ ਬੋਲਿਆ। ਫਕੀਰ ਨੇ ਸ਼ਾਂਤ ਸੁਰ ਵਿੱਚ ਕਿਹਾ, ਮੈਂ ਕਿਸੇ ਨੂੰ ਛੱਡ ਕੇ ਨਹੀਂ ਜਾਂਦਾ, ਸੇਠ, ਮੈਂ ਸਿਰਫ ਇੰਤਜ਼ਾਰ ਕਰਦਾ ਹਾਂ।
ਫਕੀਰ ਘਰ ਅੰਦਰ ਬੈਠ ਗਿਆ। ਉਸਨੇ ਕਿਹਾ, ਮੈਂ ਦਾਨ ਨਹੀਂ ਮੰਗਣ ਆਇਆ, ਮੈਂ ਤੇਰੇ ਅੰਦਰ ਦੇ ਮਨੁੱਖ ਨੂੰ ਵੇਖਣ ਆਇਆ ਹਾਂ। ਸੇਠ ਚੁੱਪ ਸੀ। ਫਕੀਰ ਨੇ ਹੌਲੀ-ਹੌਲੀ ਉਹਨਾਂ ਕਿਸਾਨਾਂ ਦੇ ਨਾਂ ਲਏ ਜਿਨ੍ਹਾਂ ਦੀ ਜ਼ਮੀਨ ਸੇਠ ਨੇ ਖੋਹੀ ਸੀ, ਉਹਨਾਂ ਮਜ਼ਦੂਰਾਂ ਦੀਆਂ ਆਹਾਂ ਦੱਸੀਆਂ ਜਿਨ੍ਹਾਂ ਦੀ ਮਜ਼ਦੂਰੀ ਮਾਰੀ ਗਈ ਸੀ। ਸੇਠ ਦੀਆਂ ਅੱਖਾਂ ਭਰ ਆਈਆਂ। ਮੈਂ ਅੰਨ੍ਹਾ ਹਾਂ, ਫਕੀਰ ਨੇ ਕਿਹਾ, ਪਰ ਤੂੰ ਅੱਖਾਂ ਹੋ ਕੇ ਵੀ ਅੰਨ੍ਹਾ ਸੀ। ਪਹਿਲੀ ਵਾਰ ਸੇਠ ਦੇ ਘੁੱਟਨੇ ਕੰਬੇ, ਉਹ ਫਕੀਰ ਦੇ ਪੈਰਾਂ 'ਚ ਡਿੱਗ ਪਿਆ। ਮਾਫ਼ ਕਰ ਦਿਓ, ਉਹ ਰੋ ਪਿਆ, ਮੇਰੇ ਪੁੱਤਰ ਨੂੰ ਬਚਾ ਲਓ। ਫਕੀਰ ਨੇ ਕਿਹਾ, ਮੈਂ ਰੋਗ ਨਹੀਂ, ਨੀਅਤ ਠੀਕ ਕਰਦਾ ਹਾਂ। ਫਕੀਰ ਦੇ ਕਹਿਣ ਤੇ ਸੇਠ ਨੇ ਸਾਰੀਆਂ ਗਲਤੀਆਂ ਮੰਨ ਲਈਆਂ। ਅਗਲੇ ਦਿਨ ਉਸਨੇ ਪਿੰਡ ਵਿੱਚ ਐਲਾਨ ਕਰਵਾ ਦਿੱਤਾ ਕਿ ਜਿਨ੍ਹਾਂ ਦੀ ਜ਼ਮੀਨ ਖੋਹੀ ਸੀ, ਉਹ ਵਾਪਸ ਕੀਤੀ ਜਾਵੇਗੀ, ਮਜ਼ਦੂਰਾਂ ਦੇ ਬਾਕੀ ਪੈਸੇ ਦਿੱਤੇ ਜਾਣਗੇ। ਕਈ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਸੀ। ਉਸੇ ਦਿਨ ਮੋਹਨਲਾਲ ਦੀ ਹਾਲਤ ਵਿੱਚ ਸੁਧਾਰ ਆਉਣ ਲੱਗਾ। ਪਿੰਡ ਦੇ ਇੱਕ ਬਜ਼ੁਰਗ ਨੇ ਕਿਹਾ, ਇਹ ਫਕੀਰ ਕੋਈ ਆਮ ਮਨੁੱਖ ਨਹੀਂ। ਫਕੀਰ ਨੇ ਮੁਸਕਰਾਉਂਦਿਆਂ ਕਿਹਾ, ਮੈਂ ਸਿਰਫ ਕਰਮਾਂ ਦਾ ਦਰਪਣ ਹਾਂ। ਅਗਲੇ ਸਵੇਰੇ ਫਕੀਰ ਗਾਇਬ ਸੀ, ਸਿਰਫ ਮੰਦਰ ਦੇ ਕੋਲ ਲਾਠੀ ਪਈ ਸੀ। ਸੇਠ ਨੇ ਉਹ ਲਾਠੀ ਚੁੱਕ ਕੇ ਮੱਥੇ ਨਾਲ ਲਾਈ। ਧਰਮਪੁਰ ਵਿੱਚ ਲੋਕ ਅੱਜ ਵੀ ਕਹਿੰਦੇ ਹਨ, Jaisi karni vaisi bharni। ਅੰਨ੍ਹਾ ਫ਼ਕੀਰ ਅੱਖਾਂ ਖੋਲ੍ਹ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।